ਜਿਹੜੀ ਛੇ ਤਰੀਕ ਛੇ ਤਿੰਨ ਪੱਚੀ ਨੂੰ ਅਸੀਂ ਜਿਹੜਾ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਵਿੱਢਿਆ ਹੈਗਾ, ਉਹਦੀ ਮੁਹਿੰਮ ਦੇ ਦੌਰਾਨ ਹੀ ਕੱਲ੍ਹ ਸਾਡੇ ਜਿਹੜੇ ਸੀ ਆਈ ਏ ਸਟਾਫ ਜੈਤੋ ਹੈਗੇ ਆ, ਇਹਨਾਂ ਨੇ ਇੱਕ ਵਿਅਕਤੀ ਹੈ ਗੁਰਤੀਰਥ ਸਿੰਘ ਉਰਫ ਬੱਬੂ, ਚਹਿਲ ਪਿੰਡ ਦਾ ਹੈਗਾ, ਇਹਨੂੰ ਫੜਿਆ। ਉਹਦੇ ਕੋਲੋਂ ਦੋ ਕਿੱਲੋ ਅਤੇ ਪੰਜ ਸੌ ਸੱਠ ਗ੍ਰਾਮ ਅਫੀਮ ਸਾਨੂੰ ਬਰਾਮਦ ਹੋਈ ਸੀ। ਫਿਰ ਜਿਸ ਦੇ ਚੱਲਦੇ ਕਈ ਚੌਂਤੀ ਨੰਬਰ ਐਫ ਆਈ ਆਰ ਸਦਰ ਫਰੀਦਕੋਟ ਥਾਣੇ 'ਚ ਦਿੱਤੀ ਹੈ। ਅਤੇ ਜਦੋਂ ਇਹਨੂੰ ਅਸੀਂ ਪੁੱਛ ਪੜਤਾਲ ਕੀਤੀ ਹੈਗੀ ਹੈ ਕਿ ਬੰਦ ਭਾਈ ਅਫੀਮ ਕਿੱਥੋਂ ਲੈ ਕੇ ਆਇਆ ਜਾਂ ਇਹਦੇ 'ਚ ਨਾਲ ਕੌਣ ਹੋਰ ਹੈਗੇ ਨੇ ਇਹਦੇ 'ਚ ਇਸ 'ਚ, ਅਤੇ ਇਹਨੂੰ ਇਹਨੂੰ ਦੱਸਿਆ ਕਿ ਇੱਕ ਧਰਮਪ੍ਰੀਤ ਪੁੱਤਰ ਕੌਰ ਸਿੰਘ ਹੈਗਾ ਜੀ ਇੱਥੇ, ਉਹ ਵੀ ਉਸੇ ਪਿੰਡ ਦਾ ਜੀ, ਅਤੇ ਉਹ ਇਹਦੇ ਕੋਲ ਇਹ ਕੰਮ ਕਰਾਉਂਦਾ ਜਾਂ ਉਹ ਵੀ ਸ਼ਾਮਲ ਹੈਗਾ। ਸੋ ਅਸੀਂ ਧਰਮਪ੍ਰੀਤ ਹੋਰਾਂ ਨੂੰ ਵੀ ਇਹਦੇ 'ਚ ਨੋਮੀਨੇਟ ਕੀਤਾ ਇਸ ਮੁਕੱਦਮੇ 'ਚ ਅਤੇ ਉਹਦੀ ਭਾਲ ਜਾਰੀ ਹੈਗੀ ਹੈ।
ਕੀ ਕੰਮ ਕਰਦੇ ਨੇ ਸਰ? ਸਰਕਾਰੀ ਮੁਲਾਜ਼ਮ ਨੇ ਜੀ?
ਇਹ ਜੀ ਸੁਣ ਧਰਮਪ੍ਰੀਤ ਜਿਹੜਾ ਹੈਗਾ ਕੋ ਕੋ ਇਹ ਬਰਗਾੜੀ ਵਾਲੇ ਪਾਸੇ ਕਿਸੇ ਪਿੰਡ ਸ਼ਾਇਦ ਮੱਤੇ 'ਚ ਇੱਕ ਮਾਸਟਰ ਦੀ ਨੌਕਰੀ ਸਰਕਾਰੀ ਦੀ ਕਰਦਾ ਹੈਗਾ।
ਸਰਕਾਰੀ ਅਧਿਆਪਕ ਨੇ?
ਹਾਂਜੀ।
ਜੀ ਜੀ ਜੀ।
ਕਿਸ ਤਰ੍ਹਾਂ ਇੱਕ ਫਰਦਰ ਕਾਰਵਾਈ ਕੀਤੀ?
ਇਹਦੇ 'ਚ ਜੀ ਅਸੀਂ ਹੁਣ ਜਿੱਦਾਂ ਇਹ ਸਰਕਾਰੀ ਮੁਲਾਜ਼ਮ ਹੈਗਾ ਤੇ ਮਹਿਕਮੇ ਨੂੰ ਲਿਖ ਕੇ ਭੇਜਾਂਗੇ ਕਿ ਇਹਦੇ 'ਤੇ ਅਗਲੀ ਜਿਹੜੀ ਵੀ ਆ ਮਹਿਕਮਾ ਨਾਲ ਉਹ ਕਾਰਵਾਈ ਕੀਤੀ ਜਾਵੇ। ਉਹ ਅਸੀਂ ਇੱਕ ਰਿਪੋਰਟ ਬਣਾ ਕੇ ਤੁਰੰਤ ਜਿਹੜੇ ਸੰਬੰਧਿਤ ਡੀ ਓ ਉਹਨਾਂ ਨੂੰ ਭੇਜ ਕੇ ਅਤੇ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈਗੀ ਆ। ਇਸੇ ਤਰ੍ਹਾਂ ਹੀ ਕੱਲ੍ਹ ਸਾਡੇ ਜਿਹੜੇ ਸਿਟੀ ਕੋਟਕਪੂਰਾ 'ਚ ਹੈਗੇ ਆ ਐਸ ਐਚ ਓ, ਉਹਨਾਂ ਦੀ ਟੀਮ ਨੂੰ ਇੱਕ ਸਫਲਤਾ ਮਿਲੀ ਹੈਗੀ ਆ। ਉਹਨਾਂ ਨੇ ਇੱਕ ਬੰਦਾ ਫੜਿਆ ਹੈਗਾ, ਉਹਦੇ ਕੋਲ ਵੀਹ ਗ੍ਰਾਮ ਹੈਰੋਇਨ ਜਿਹੜੀ ਕੀ ਕਹਿੰਦੇ ਆ ਉਹ ਬਰਾਮਦ ਹੋਈ ਹੈ। ਉਸ ਤਹਿਤ ਉਹਨਾਂ ਨੇ ਫਿਰ ਇੱਕ ਇਕਵੰਜਾ ਨੰਬਰ ਮੁਕੱਦਮਾ ਬਾਈ ਇਕਾਹਠ ਪਚਾਸੀ ਦਾ N D P S act ਦਾ ਸਿਟੀ ਕੋਟਕਪੂਰੇ ਥਾਣੇ ਤਹਿਤ ਦਿੱਤਾ। ਇਹ ਬੰਦਾ ਜਿਹੜਾ ਫੜਿਆ ਹੈਗਾ ਗੁਰਪ੍ਰੀਤ ਕਾਲਾ ਪੋਪਲੂ, ਇਹਦੇ 'ਤੇ ਪਹਿਲਾਂ ਹੀ ਚਾਰ ਮੁਕੱਦਮੇ ਹੈਗੇ ਐਨ ਡੀ ਪੀ ਐਸ ਥਾਣੇ ਦੇ, ਜਾਣੀ ਕਿ ਸਾਦਕ 'ਚ ਹੈਗਾ, ਫਰੀਦਕੋਟ ਸਦਰ 'ਚ ਹੈਗਾ, ਸਿਟੀ ਕੋਟਕਪੂਰੇ 'ਚ ਹੈਗਾ, ਜਾਣੀ ਕਿ ਪਹਿਲਾਂ ਵੀ ਇਹ ਇਹੀ ਕੰਮ ਕਰਦਾ ਅਤੇ ਹੁਣ ਫਿਰ ਉਸੇ ਲੜੀ 'ਚ ਆਪਾਂ ਇਹਨੂੰ ਫੜਿਆ। ਇੱਦਾਂ ਹੀ ਸਿਟੀ ਕੋਟਕਪੂਰੇ ਇਹਨਾਂ ਨੇ ਹੋਰ ਦੋ ਸੌ ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਬਰਾਮਦ ਕੀਤੀਆਂ ਅਤੇ ਇੱਕ ਬਵੰਜਾ ਨੰਬਰ ਐਫ ਆਈ ਆਰ ਦਰਜ ਕੀਤੀ ਇੱਕ ਬੰਦੇ 'ਤੇ। ਉਹ ਦੋ ਬੰਦੇ ਨੇ, ਉਹਨਾਂ 'ਤੇ ਵੀ ਜਿਹਨੂੰ ਵੀ ਕਹਿੰਦੇ ਆ ਚਮਕੌਰ ਸਿੰਘ ਅਤੇ ਇੱਕ ਦੂਜਾ ਸੁਖਜਿੰਦਰ, ਇਹਨਾਂ ਦੇ ਵੀ ਪਹਿਲਾਂ ਐਨ ਡੀ ਪੀ ਐਸ ਦੇ ਪਰਚੇ ਹੈਗੇ। ਚਮਕੌਰ 'ਤੇ ਜਿਵੇਂ ਕਿ ਆਪਾਂ ਕਹਿ ਦਈਏ ਸ਼ਰਾਬ ਦੇ ਦੋ ਪਰਚੇ ਨੇ ਅਤੇ ਐਨ ਡੀ ਪੀ ਐਸ ਦੇ ਤਿੰਨ ਪਰਚੇ ਨੇ, ਅਤੇ ਜਿਹੜਾ ਦੂਜਾ ਦੋਸ਼ੀ ਹੈਗਾ ਜੀ ਉਹਦੇ 'ਤੇ ਇੱਕ ਪਰਚਾ ਪਹਿਲਾਂ ਹੀ N D P S act ਦਾ ਕਮਰਸ਼ੀਅਲ ਕੁਆਂਟਿਟੀ ਦਾ ਹੈਗਾ। ਅਤੇ ਇੱਦਾਂ ਹੀ ਸਾਡੇ ਇੰਸਪੈਕਟਰ ਜਿਹੜੇ ਅਮਰਿੰਦਰ ਸਿੰਘ ਇੰਚਾਰਜ ਸੀ ਆਈ ਏ ਹੈਗੇ, ਇਹਨਾਂ ਦੀ ਟੀਮ ਨੂੰ ਸਫਲਤਾ ਮਿਲੀ ਕੱਲ੍ਹ। ਇਹਨਾਂ ਨੇ ਚਾਲੀ ਕਿੱਲੋ ਜਿਹਨੂੰ ਕਹਿੰਦੇ ਡੋਡਾ ਚੂਰਾ ਪੋਸਤ ਬਰਾਮਦ ਕਰਾਈ ਹੈ ਕੀਤੀ ਹੈ ਅਤੇ ਇੱਕ ਨੜਿਨਵੇਂ ਹਜ਼ਾਰ ਜਿਹੜਾ ਡਰੱਗ ਮਨੀ ਇਹਨਾਂ ਨੇ ਉਹ ਰਿਕਵਰ ਕਰਾਇਆ ਕੀਤਾ ਅਤੇ ਇੱਕ ਉਨਤਾਲੀ ਨੰਬਰ ਐਫ ਆਈ ਆਰ ਦਰਜ ਅਸੀਂ ਕੀਤੀ ਹੈ ਜੀ ਸਦਰ ਕੋਟਕਪੂਰੇ ਦੇ ਏਰੀਏ 'ਚ।